ਜਿਹੜਾ ਬਣਾ ਕੇ ਖਾ ਲੈਣਗੇ। ਇਸ ਕਰਕੇ ਦੋਸਤੋ ਯਾਰ, ਹਰ ਕੋਈ ਵੀ, ਕੋਈ ਨਸੀਹਤ ਨਹੀਂ ਹੈ ਕਿਸੇ ਨੂੰ ਬਾਈ ਜੀ ਵੀ ਮੈਂ ਦੇ ਰਿਹਾ, ਕੋਈ ਗਿਆਨ ਦੀ ਥੈਰੇਪੀ ਝਾੜ ਰਿਹਾ, ਠੀਕ ਆ। ਇਹ ਤਾਂ ਆਪਣੇ ਫਰਜ਼ ਬਣਦੇ ਨੇ, ਮੇਰੀ ਡਿਊਟੀ ਬਣਦੀ ਆ, ਮੈਂ ਪਾ ਰਿਹਾ, ਠੀਕ ਹੈ ਜੀ। ਕੋਈ ਇਹ ਨਹੀਂ ਹੈਗਾ। ਆਹ ਦੇਖੋ, ਆਹ ਘਰ ਦੇ ਸਾਹਮਣੇ ਲਾਈ ਹੋਈ ਟਾਹਲੀ ਕਿੱਡੀ ਵੱਡੀ ਹੋ ਗਈ, ਇੱਧਰ ਡੇਕ ਲਾਈ ਸੀ। ਐਂ ਕਰਕੇ ਵੀ ਜਿੰਨਾ ਕੁ ਵੀ ਹੋ ਸਕਦਾ ਯਾਰ, ਉਹ ਜ਼ਰੂਰ ਕਰੋ, ਹਨਾ। ਆਹ ਆਵਾਜ਼ਾਂ ਦੇਖ ਲਓ। ਬੂਟ ਦੇ ਵਿੱਚ ਜਿਹੜਾ ਪਾਣੀ ਪਾ ਲਿਆ ਆ, ਰਾਜਸਥਾਨ ਦੇ ਵਿੱਚੋਂ ਕਿਤੇ ਉਹਨੂੰ ਮਿਲਿਆ, ਕੋਈ ਹੋਰ ਚੀਜ਼ ਉਹਦੇ ਕੋਲ ਅਵੇਲੇਬਲ ਨਹੀਂ ਹੋਣੀ, ਤਾਂ ਉਹਨੇ ਆਪਣੇ ਬੂਟ ਦੇ ਵਿੱਚ ਪਾਣੀ ਪਾ ਲਿਆ ਤੇ ਇਹ ਅੰਗਰੇਜ਼ ਨੂੰ ਕਹਿੰਦਾ ਵੀ, ਅੰਗਰੇਜ਼ ਸੀ ਉਹਨਾਂ ਦੇ ਨਾਲ, ਵੀ ਆਹ ਲੈ ਪਾਣੀ ਪੀ ਲਾ ਤੂੰ। ਉਹ ਕਹਿੰਦਾ, ਮੈਂ ਨਹੀਂ ਪੀਂਦਾ ਹੈਗਾ, ਇਹ ਤਾਂ ਬੂਟ ਦਾ ਪਾਣੀ ਆ, ਠੀਕ ਹੈ ਜੀ, ਵੀ ਬੂਟ ਦੇ ਵਿੱਚ ਤੂੰ ਪਾਣੀ ਪਾ ਕੇ ਲੈ ਕੇ ਆਇਆ ਹੋਇਆ। ਪਰ ਜਦੋਂ ਸਮਾਂ ਲੰਘਦਾ ਗਿਆ, ਪਿਆਸ ਉਹਦੀ ਵੱਧਦੀ ਗਈ। ਇੱਕ ਪਲ ਇਹੋ ਜਿਹਾ ਆਇਆ ਵੀ ਉਹਨੂੰ ਜਿਹੜਾ ਪਾਣੀ ਉਹ ਪੀਣਾ ਪੈ ਗਿਆ ਦੋਸਤੋ। ਫਿਰ ਉਹ ਜਿਹੜੇ ਬੰਦੇ ਦੇ ਸ਼ਬਦ ਸੀ ਤੇ ਵਾਲੇ ਸੀ, ਉਹ ਕਹਿੰਦਾ ਵੀ ਅੱਜ ਤੋਂ ਪਹਿਲਾਂ ਇੰਨਾ ਸਵਾਦ ਪਾਣੀ ਮੈਂ ਜਿਹੜਾ ਨਹੀਂ ਪੀਤਾ, ਹਨਾ। ਜਦੋਂ ਬੰਦੇ ਦੀ ਮਜਬੂਰੀ ਹੁੰਦੀ ਹੈ ਨਾ, ਰੇਗਿਸਤਾਨ ਦੇ ਵਿੱਚ ਕੋਈ ਭਟਕ ਜਾਂਦਾ, ਸਰਵਾਈਵ ਕਰਦਾ ਕਰਦਾ ਜਾਂ ਇੱਧਰ ਉੱਧਰ ਐਡਵੈਂਚਰ ਕਰਦਾ ਹੋਇਆ, ਤਾਂ ਉਹ ਕਈ ਵਾਰ ਆਪਣਾ ਯੂਰਨ ਪੀਣ ਦੇ ਲਈ ਵੀ ਜਿਹੜੇ ਆ ਮਜਬੂਰ ਹੋ ਜਾਂਦੇ ਆ ਬੰਦੇ, ਵੀ ਲਹੂ ਤੱਕ ਪੀਣ ਤੱਕ ਜਾਂਦੇ ਨੇ ਉਹ ਆਪਣੀਆਂ ਨਸਾਂ ਦਾ, ਵੀ ਸਾਡੀ ਪਿਆਸ ਬੁੱਝ ਜਾਵੇ। ਇਸ ਕਰਕੇ ਪਾਣੀ, ਹਵਾ ਤੇ ਮਿੱਟੀ ਨੂੰ ਸੰਭਾਲਣਾ ਦੋਸਤੋ ਬਹੁਤ ਜ਼ਰੂਰੀ ਹੋ ਗਿਆ ਸਾਡੇ ਲਈ। ਤੇ ਉਂਝ ਵੀ ਜੇ ਦੋਸਤੋ ਗੱਲ ਕਰਾਂ ਨਾ, ਅੱਜ ਕੱਲ੍ਹ ਜਿਹੜਾ ਹੈਗਾ ਪੰਜਾਬ ਦੇ ਵਿੱਚ ਜੰਗਲ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਬਹੁਤ ਹੀ ਘੱਟ ਨੇ। ਘੱਟ ਤੋਂ ਘੱਟ 33% ਜਿਹੜੀ ਆ ਉਹ, ਜੇ ਅਸੀਂ ਚੰਗੀ ਸਾਹ ਲੈਣਾ ਹੋਵੇ, ਆਕਸੀਜਨ ਲੈਣੀ ਹੋਵੇ, ਆਪਾਂ ਨੂੰ ਦਰਖਤਾਂ ਦੀ, ਪੌਦਿਆਂ ਦੀ ਲੋੜ ਪੈਂਦੀ ਆ। ਮੌਸਮ ਜਿਹਨੂੰ ਆਪਾਂ ਕਹਿੰਦੇ ਆ, ਮੌਸਮ ਬਦਲਦਾ ਰਹਿੰਦਾ, ਪਰ ਜਿਹੜਾ ਜਲਵਾਯੂ ਹੁੰਦਾ ਉਹਨੂੰ ਸਾਲਾਂ ਬੱਧੀ ਮਤਲਬ ਕਿ ਟਾਈਮ ਲੱਗ ਜਾਂਦਾ ਬਦਲਣ ਨੂੰ। ਜੇ ਉਹ ਬਦਲਦਾ, ਫਿਰ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਨਿਕਲ ਕੇ, ਤੇ ਉਹ ਛੇਤੀ ਜਿਹੜਾ ਫਿਰ ਉਹਦਾ ਪ੍ਰਭਾਵ ਜਾਂਦਾ ਨਹੀਂ ਹੈਗਾ, ਹਨਾ। ਕਿਸੇ ਟਾਈਮ ਜਿਹੜਾ ਰਾਜਸਥਾਨ ਦਾ ਸੀ ਉਹ ਹਰਿਆ ਭਰਿਆ ਹੋਇਆ ਕਰਦਾ ਸੀ, ਪਰ ਫਿਰ ਵੀ ਉਹ ਮਤਲਬ ਕਿ ਜਲਵਾਯੂ ਬਦਲਣ ਦੇ ਨਾਲ ਖਤਮ ਹੋ ਗਿਆ। ਹੁਣ ਅੱਜ ਉੱਥੇ ਰੇਤਾ। ਹੁਣ ਇਹੀ ਹਾਲ ਆਪਾਂ ਨੇ ਦੇਖਣਾ ਵੀ ਆਪਾਂ ਆਪਣੇ ਪਾਣੀ ਨੂੰ, ਧਰਤੀ ਨੂੰ ਕਿਵੇਂ ਸੰਭਾਲਦੇ ਆ, ਠੀਕ ਹੈ ਜੀ। ਜੇ ਅਸੀਂ ਸੰਭਾਲ ਲਾਂਗੇ ਤਾਂ ਬਹੁਤ ਚੰਗੇ ਰਹਾਂਗੇ, ਅਦਰਵਾਈਜ਼ ਫਿਰ ਬਹੁਤ ਸਾਰੀ ਪ੍ਰੋਬਲਮ ਜਿਹੜੀ ਆ ਕ੍ਰੀਏਟ ਹੋ ਜਾਊਗੀ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਾਂ ਕੁਲਵਿੰਦਰ ਸਿੰਘ, you are watching my YouTube channel CHALDE KADAM। ਤੇ ਦੋਸਤੋ ਯਾਰ, ਗੱਲ ਕਰਦੇ ਹਾਂ ਅੱਜ ਰੂਹ ਦੇ ਸਕੂਨ ਦੀ ਗੱਲ ਕਰੀਏ ਅੱਜ। ਤੇ ਮੌਸਮ ਬਹੁਤ ਵਧੀਆ ਹੋਇਆ ਹੋਇਆ, ਲਗਭਗ ਮੈਨੂੰ ਹੁਣ ਲੱਗਦਾ ਵੀ 25 ਕੁ ਡਿਗਰੀ, 23 ਡਿਗਰੀ ਟੈਂਪਰੇਚਰ ਹੋਣਾ ਅੱਜ, ਤੇ ਬਹੁਤ ਜ਼ਬਰਦਸਤ ਹਨਾ। ਤੇ ਇੱਕ ਗੱਲ ਹੋਰ ਆ ਦੋਸਤੋ ਵੀ ਜੇਕਰ ਆਪਾਂ ਕੋਈ ਐਕਟੀਵਿਟੀ ਕਰਦੇ ਹਾਂ ਨਾ ਜ਼ਿੰਦਗੀ ਦੇ ਵਿੱਚ, ਥੋੜ੍ਹਾ ਜਿਹਾ ਰੈਗੂਲਰਿਟੀ ਵੀ ਆ ਜਾਂਦੀ ਆ ਤੇ ਜ਼ਿੰਦਗੀ ਨੂੰ ਜੀਣ ਦਾ ਬਲ ਵੀ ਆ ਜਾਂਦਾ ਹਨਾ। ਫਾਰ ਐਗਜ਼ਾਮਪਲ, ਥੋੜ੍ਹੀ ਜਿਹੀਆਂ ਮੈਂ ਦੋ ਤਿੰਨ ਐਕਟੀਵਿਟੀਜ਼ ਕਰਦਾ ਹੁੰਦਾ, ਥੋੜ੍ਹੇ ਜਿਹੇ ਫੁੱਲ ਜਿਹੜੇ ਆ ਲਾਏ ਨੇ, ਫੁੱਲਾਂ ਦੇ ਨਾਲ ਘਰ ਦੇ ਵਿੱਚ ਹਰਿਆਵਲ ਦੇ ਨਾਲ ਨਾ ਥੋੜ੍ਹੀ ਜ਼ਿੰਦਗੀ, ਇਹ ਨਹੀਂ ਹੈਗਾ, ਇਹ ਵਾਕਈ ਗੱਲ ਆ, ਠੀਕ ਆ। ਘਰ ਦੀ ਸਫਾਈ ਹੋ ਗਈ ਜਾਂ ਆਪਾਂ ਉਹਨੂੰ ਵਧੀਆ ਤਰੀਕੇ ਨਾਲ ਮੇਨਟੇਨ ਕਰਕੇ ਰੱਖਦੇ ਹਾਂ ਤਾਂ ਗੱਲਬਾਤ ਹੋਰ ਹੈ। ਤੁਹਾਨੂੰ ਮੈਂ ਦਿਖਾਉਣਾ ਆਪਣੇ ਜਿਹੜੇ ਆ ਘਰਾਂ ਜਿਹੜੇ ਆ ਫੁੱਲ ਬੂਟੇ ਲਾਏ ਨੇ ਮੈਂ। ਤੇ ਉਹ ਇੱਕ ਜਦੋਂ ਅਸੀਂ ਬਾਹਰ ਨਿਕਲਦੇ ਹਾਂ ਹਨਾ, ਪੋਰਚ ਦੇ ਅੰਦਰ ਰੱਖੇ ਹੋਏ ਨੇ ਤੇ ਥੋੜ੍ਹੇ ਜਿਹੇ ਬਾਹਰ ਰੱਖੇ ਹੋਏ ਨੇ, ਤਾਂ ਇੱਕ ਹੋਰ ਹੀ ਨਜ਼ਾਰਾ ਯਾਰ ਅਲੱਗ ਤਰ੍ਹਾਂ ਦਾ ਪ੍ਰੈਜ਼ੈਂਟ ਕਰਦੇ ਆ ਤੇ ਰੂਹ ਨੂੰ ਥੋੜ੍ਹੀ ਜਿਹੀ ਸਕੂਨ ਮਿਲਦਾ। ਤੇ ਆਜੋ ਤੁਹਾਨੂੰ ਦਿਖਾਉਣਾ ਫਿਰ, ਉਹਦੇ ਨਾਲ ਕੰਮ ਕਰਨ ਦੀ ਸਾਡੀ ਸਮਰੱਥਾ ਵੀ ਵੱਧਦੀ ਆ ਤੇ ਪੋਜ਼ੀਟਿਵਿਟੀ ਮਿਲਦੀ ਆ, ਤਾਂ ਫਿਰ ਬੜੇ ਬੜੇ ਜਿਹੜੇ ਆ ਹੁੰਦੇ ਨੇ ਆਪਣੇ ਟਾਸਕ, ਉਹਨਾਂ ਨੂੰ ਪੂਰੇ ਕਰ ਜਾਂਦਾ ਬੰਦਾ। ਜਦੋਂ ਅਸੀਂ ਨੈਗੇਟਿਵ ਹੋ ਜਾਂਦੇ ਹਾਂ, ਫਿਰ ਸਾਡਾ ਟਾਈਮ ਜਿਹੜਾ ਬੈੱਡ 'ਤੇ ਹੀ ਸੌਣ ਦੇ ਵਿੱਚ ਲੰਘ ਜਾਂਦਾ। ਤੇ ਉਹ ਚੀਜ਼ ਜਿਹੜਾ ਚਾਰਜ ਸਰੀਰ ਜਿਹੜਾ ਹੁੰਦਾ ਜਾਂ ਐਨਰਜੀ ਜਿਹੜੀ ਆ ਬੂਸਟ ਹੋਣੀ ਹੁੰਦੀ ਆ, ਉਹ ਵਿੱਚ ਠੁੱਸ ਹੋ ਕੇ ਰਹਿ ਜਾਂਦੀ ਆ। ਦਿਖਾਵਾਂ ਫਿਰ ਤੁਹਾਨੂੰ ਦੋਸਤੋ ਮੈਂ। ਆਹ ਦੇਖੋ ਦੋਸਤੋ, ਕਿੰਨਾ ਸ਼ਾਨਦਾਰ ਜਿਹੜੇ ਆ ਬੂਟੇ ਨੇ, ਛੋਟੇ ਛੋਟੇ ਸੀ ਇਹ ਜਦੋਂ ਲੈ ਕੇ ਆਂਦੇ ਨੇ ਬੂਟੇ। ਹੁਣ ਦੇਖੋ ਇਹ ਕੀ ਮਤਲਬ ਕਿ ਬਖੇਰ ਰਹੇ ਨੇ ਗੱਲਬਾਤ, ਤੇ ਬੜਾ ਇਹਨਾਂ ਨੂੰ ਮਤਲਬ ਕਿ ਪਾਲਿਆ। ਆਹ ਦੇਖੋ ਕਿੰਨੇ ਸੋਹਣੇ ਫੁੱਲ ਨੇ। ਇਹਨਾਂ ਨੂੰ ਸਵੇਰੇ ਉੱਠ ਕੇ ਜਦ ਦੇਖਦੇ ਆ ਨਾ, ਕੰਮ ਕਰਨ ਦੇ ਲਈ ਥੋੜ੍ਹਾ ਜਿਹਾ ਬੰਦਾ ਸਜਗ ਹੋ ਜਾਂਦਾ, ਬਹੁਤ ਵਧੀਆ ਤਰੀਕੇ ਨਾਲ ਜਿਹੜੀ ਗੱਲਬਾਤ ਹੋ ਜਾਂਦੀ ਆ। ਉੱਪਰ ਜਾਲੀ ਪਾਈ ਹੋਈ ਆ ਧੁੱਪ ਤੋਂ ਬਚਾਉਣ ਦੇ ਲਈ ਬੂਟਿਆਂ ਨੂੰ, ਜਿਹੜੀ ਆ ਜਾਲੀ ਪਾਈ ਆ। ਬਾਈ, ਇਹਨਾਂ ਦੇ ਨਾਲ ਹੀ ਸਾਰੀ ਜ਼ਿੰਦਗੀ ਆ। ਜੇਕਰ ਬੂਟੇ ਨੇ, ਹਰਿਆਵਲ ਆ ਤਾਂ ਜ਼ਿੰਦਗੀ ਆ, ਅਦਰਵਾਈਜ਼ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਸੁੱਖ ਪ੍ਰਾਪਤ ਨਹੀਂ ਕਰੋਗੇ ਜਦ ਤੱਕ ਅਸੀਂ ਕੁਦਰਤ ਨੂੰ ਸਮਝ ਕੇ ਉਹਦੇ ਨਾਲ ਸਹੀ ਸੰਤੁਲਨ ਪੈਦਾ ਨਹੀਂ ਕਰਦੇ ਹੈਗੇ। ਤੇ ਆਹ ਬੂਟੇ ਤੁਹਾਨੂੰ ਮੈਂ ਦਿਖਾ ਰਿਹਾ, ਆਹ ਬੈਂਗਣ ਦੇ ਬੂਟੇ ਜਿਹੜੇ ਆ, ਬੈਂਗਣੀ ਲਾਈ ਹੋਈ ਆ ਤੇ ਇਹ ਗਮਲਿਆਂ ਦੇ ਵਿੱਚ ਲਾਏ ਹੋਏ ਨੇ ਮੇਰੇ। ਆਹ ਦੇਖੋ, ਹੈ ਨਾ ਗੱਲਬਾਤ ਪੂਰੀ। ਇਹਨਾਂ ਨੂੰ ਬਾਈ ਸੁਬਾਹ ਸ਼ਾਮ ਪਾਣੀ ਦੇਈਦਾ ਤੇ ਥੋੜ੍ਹਾ ਜਿਹਾ ਵਕਤ ਵੀ ਲੰਘ ਜਾਂਦਾ, ਜਿਹੜੀਆਂ ਹੋਰ ਟੈਨਸ਼ਨਾਂ ਨੇ ਉਹਨਾਂ ਨੂੰ ਭੁੱਲ ਕੇ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਇੱਕ ਰੂਹਾਨੀਅਤ ਜਿਹੀ ਆ ਜਾਂਦੀ ਆ ਇਹਨਾਂ ਨਾਲ, ਕੁਦਰਤ ਦੇ ਨਾਲ ਜੁੜਨ ਦੇ ਨਾਲ। ਆਹ ਦੇਖੋ ਫੁੱਲ, ਇਹ ਚੈਰੀ ਪਾਣੀ ਨੇ ਲਿਆਂਦੇ ਸੀ। ਠੀਕ ਹੈ ਜੀ। ਤੇ ਉਂਝ ਵੀ ਜੇ ਦੋਸਤੋ ਗੱਲ ਕਰਾਂ ਨਾ, ਅੱਜ ਕੱਲ੍ਹ ਜਿਹੜਾ ਹੈਗਾ ਪੰਜਾਬ ਦੇ ਵਿੱਚ ਜੰਗਲ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਬਹੁਤ ਹੀ ਜਿਹਨੂੰ ਆਪਾਂ ਕਹਿੰਦੇ ਆ ਮੌਸਮ ਬਦਲਦਾ ਰਹਿੰਦਾ, ਪਰ ਜਿਹੜਾ ਜਲਵਾਯੂ ਹੁੰਦਾ ਉਹਨੂੰ ਸਾਲਾਂ ਬੱਧੀ ਮਤਲਬ ਕਿ ਟਾਈਮ ਲੱਗ ਜਾਂਦਾ ਬਦਲਣ ਨੂੰ। ਜੇ ਉਹ ਬਦਲਦਾ ਫਿਰ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਨਿਕਲ ਕੇ, ਤੇ ਉਹ ਛੇਤੀ ਜਿਹੜਾ ਫਿਰ ਉਹਦਾ ਪ੍ਰਭਾਵ ਜਾਂਦਾ ਨਹੀਂ ਹੈਗਾ, ਹਨਾ। ਕਿਸੇ ਟਾਈਮ ਜਿਹੜਾ ਰਾਜਸਥਾਨ ਦਾ ਸੀ ਉਹ ਹਰਿਆ ਭਰਿਆ ਹੋਇਆ ਕਰਦਾ ਸੀ, ਪਰ ਫਿਰ ਵੀ ਉਹ ਮਤਲਬ ਕਿ ਜਲਵਾਯੂ ਬਦਲਣ ਦੇ ਨਾਲ ਖਤਮ ਹੋ ਗਿਆ। ਹੁਣ ਅੱਜ ਉੱਥੇ ਰੇਤਾ। ਹੁਣ ਇਹੀ ਹਾਲ ਆਪਾਂ ਨੇ ਦੇਖਣਾ ਵੀ ਆਪਾਂ ਆਪਣੇ ਪਾਣੀ ਨੂੰ, ਧਰਤੀ ਨੂੰ ਕਿਵੇਂ ਸੰਭਾਲਦੇ ਆ। ਠੀਕ ਹੈ ਜੀ, ਜੇ ਅਸੀਂ ਸੰਭਾਲ ਲਾਂਗੇ ਤਾਂ ਬਹੁਤ ਚੰਗੇ ਰਹਾਂਗੇ, ਅਦਰਵਾਈਜ਼ ਫਿਰ ਬਹੁਤ ਸਾਰੀ ਪ੍ਰੋਬਲਮ ਜਿਹੜੀ ਆ ਕ੍ਰੀਏਟ ਹੋ ਜਾਊਗੀ। ਤੇ ਆਹ ਗੱਲਬਾਤ ਰੇਗਿਸਤਾਨ, ਮੈਨੂੰ ਲੱਗਦਾ ਸਹਾਰਾ ਮਾਰੂਸਥਲ ਦੀ ਗੱਲ ਕਰੀਏ ਜੇ ਆਪਾਂ, ਉੱਥੇ ਦੀ ਜਿਹੜੀ ਉਹ ਵੀਡੀਓ ਸੀ ਤੇ ਉਹ ਬੰਦੇ ਨੇ ਪਾਣੀ ਮੁੱਕ ਗਿਆ ਉਹਨਾਂ ਕੋਲ ਜਿੰਨਾ ਕੁ ਹੈਗਾ ਸੀ, ਥੋੜ੍ਹੇ ਜਿਹੇ ਓਆਸਿਸ 'ਚ ਬਣੇ ਹੁੰਦੇ ਨੇ, ਖੂਹ ਖਾਹ ਹੁੰਦੇ ਨੇ ਮੀਲਾਂ ਦੇ ਉੱਤੇ ਦੂਰ, ਉਹਨਾਂ ਨੂੰ ਪਤਾ ਹੁੰਦਾ ਜਿਹੜੇ ਰਾਜਸਥਾਨ ਦੇ ਵਿੱਚ ਲੋਕ ਰਹਿੰਦੇ ਨੇ। ਤੇ ਉਹ ਬੰਦਾ ਜਿਹੜਾ ਹੈਗਾ ਸੀ, ਜਦੋਂ ਪਾਣੀ ਖਤਮ ਹੋ ਗਿਆ ਤਾਂ ਉਹ ਆਪਣੇ ਬੂਟ ਦੇ ਵਿੱਚ ਜਿਹੜਾ ਪਾਣੀ ਪਾ ਲਿਆਇਆ। ਰਾਜਸਥਾਨ ਦੇ ਵਿੱਚੋਂ ਕਿਤੇ ਉਹਨੂੰ ਮਿਲਿਆ, ਕੋਈ ਹੋਰ ਚੀਜ਼ ਉਹਦੇ ਕੋਲ ਅਵੇਲੇਬਲ ਨਹੀਂ ਹੋਣੀ, ਤਾਂ ਉਹਨੇ ਆਪਣੇ ਬੂਟ ਦੇ ਵਿੱਚ ਪਾਣੀ ਪਾ ਲਿਆ। ਤੇ ਅੰਗਰੇਜ਼ ਨੂੰ ਕਹਿੰਦਾ ਵੀ, ਅੰਗਰੇਜ਼ ਸੀ ਉਹਨਾਂ ਦੇ ਨਾਲ, ਵੀ ਆਹ ਲੈ ਪਾਣੀ ਪੀ ਲਾ ਤੂੰ। ਉਹ ਕਹਿੰਦਾ ਮੈਂ ਨਹੀਂ ਪੀਂਦਾ ਹੈਗਾ, ਇਹ ਤਾਂ ਬੂਟ ਦਾ ਪਾਣੀ ਆ, ਠੀਕ ਹੈ ਜੀ, ਵੀ ਬੂਟ ਦੇ ਵਿੱਚ ਤੂੰ ਪਾਣੀ ਪਾ ਕੇ ਲੈ ਕੇ ਆਇਆ ਹੋਇਆ। ਪਰ ਜਦੋਂ ਸਮਾਂ ਲੰਘਦਾ ਗਿਆ, ਪਿਆਸ ਉਹਦੀ ਵੱਧਦੀ ਗਈ। ਇੱਕ ਪਲ ਇਹੋ ਜਿਹਾ ਆਇਆ ਵੀ ਉਹਨੂੰ ਜਿਹੜਾ ਪਾਣੀ ਉਹ ਪੀਣਾ ਪੈ ਗਿਆ ਦੋਸਤੋ। ਫਿਰ ਉਹ ਜਿਹੜੇ ਬੰਦੇ ਦੇ ਸ਼ਬਦ ਸੀ ਤੇ ਵਾਲੇ ਸੀ, ਉਹ ਕਹਿੰਦਾ ਵੀ ਅੱਜ ਤੋਂ ਪਹਿਲਾਂ ਇੰਨਾ ਸਵਾਦ ਪਾਣੀ ਮੈਂ ਜਿਹੜਾ ਨਹੀਂ ਪੀਤਾ, ਹਨਾ। ਜਦੋਂ ਬੰਦੇ ਦੀ ਮਜਬੂਰੀ ਹੁੰਦੀ ਹੈ ਨਾ, ਰੇਗਿਸਤਾਨ ਦੇ ਵਿੱਚ ਕੋਈ ਭਟਕ ਜਾਂਦਾ, ਸਰਵਾਈਵ ਕਰਦਾ ਕਰਦਾ ਜਾਂ ਇੱਧਰ ਉੱਧਰ ਐਡਵੈਂਚਰ ਕਰਦਾ ਹੋਇਆ, ਤਾਂ ਉਹ ਕਈ ਵਾਰ ਆਪਣਾ ਯੂਰਨ ਪੀਣ ਦੇ ਲਈ ਵੀ ਜਿਹੜੇ ਆ ਮਜਬੂਰ ਹੋ ਜਾਂਦੇ ਆ ਬੰਦੇ, ਵੀ ਲਹੂ ਤੱਕ ਪੀਣ ਤੱਕ ਜਾਂਦੇ ਨੇ ਉਹ ਆਪਣੀਆਂ ਨਸਾਂ ਦਾ, ਵੀ ਸਾਡੀ ਪਿਆਸ ਬੁੱਝ ਜਾਵੇ। ਇਸ ਕਰਕੇ ਪਾਣੀ, ਹਵਾ ਤੇ ਮਿੱਟੀ ਨੂੰ ਸੰਭਾਲਣਾ ਦੋਸਤੋ ਬਹੁਤ ਜ਼ਰੂਰੀ ਹੋ ਗਿਆ ਸਾਡੇ ਲਈ, ਜਿਹੜਾ ਬਣਾ ਕੇ ਖਾ ਲੈਣਗੇ। ਇਸ ਕਰਕੇ ਦੋਸਤੋ ਯਾਰ, ਹਰ ਕੋਈ ਵੀ, ਕੋਈ ਨਸੀਹਤ ਨਹੀਂ ਹੈ ਕਿਸੇ ਨੂੰ ਬਾਈ ਜੀ ਵੀ ਮੈਂ ਦੇ ਰਿਹਾ, ਕੋਈ ਗਿਆਨ ਦੀ ਥੈਰੇਪੀ ਝਾੜ ਰਿਹਾ, ਠੀਕ ਹੈ। ਇਹ ਤਾਂ ਆਪਣੇ ਫਰਜ਼ ਬਣਦੇ ਨੇ, ਮੇਰੀ ਡਿਊਟੀ ਬਣਦੀ ਆ, ਮੈਂ ਪਾ ਰਿਹਾ, ਠੀਕ ਹੈ ਜੀ। ਕੋਈ ਇਹ ਨਹੀਂ ਹੈਗਾ। ਆਹ ਦੇਖੋ, ਆਹ ਘਰ ਦੇ ਸਾਹਮਣੇ ਲਾਈ ਹੋਈ ਟਾਹਲੀ ਕਿੱਡੀ ਵੱਡੀ ਹੋ ਗਈ, ਇੱਧਰ ਡੇਕ ਲਾਈ ਸੀ। ਐਂ ਕਰਕੇ ਵੀ ਜਿੰਨਾ ਕੁ ਵੀ ਹੋ ਸਕਦਾ ਯਾਰ, ਉਹ ਜ਼ਰੂਰ ਕਰੋ, ਹਨਾ। ਆਹ ਆਵਾਜ਼ਾਂ ਦੇਖ ਲਓ, ਦੇਖਣ ਯੋਗ ਹੈਗੀਆਂ ਨੇ, ਪਰ ਐਵੇਂ ਆ ਵੀ ਸਾਨੂੰ ਇਹਨਾਂ ਨੂੰ ਚੀਜ਼ਾਂ ਨੂੰ ਸੰਭਾਲਣ ਦੀ ਲੋੜ ਆ ਦੋਸਤੋ। ਹੋਰ ਅਸੀਂ ਵੀਡੀਓ ਬਹੁਤ ਤਰ੍ਹਾਂ ਦੀਆਂ ਪ੍ਰਮੋਟ ਕਰ ਦਿੰਦੇ ਆ, ਪਰ ਜਦੋਂ ਕੋਈ ਅੱਛਾ ਕੰਟੈਂਟ ਆਪਾਂ ਪਾਉਂਦੇ ਆ ਤਾਂ ਉਹ ਸ਼ੇਅਰ ਹੀ ਨਹੀਂ ਕਰਦੇ ਹੈਗੇ। ਹੁਣ ਬਾਈ ਬਣ ਕੇ ਤੁਸੀਂ ਕਰ ਦਿਓ ਜੇ ਤੁਹਾਨੂੰ ਠੀਕ ਲੱਗਿਆ ਕੰਮ, ਅਦਰਵਾਈਜ਼ ਤੁਹਾਡੀ ਬਾਈ ਆਪਣੀ ਇੱਛਾ, ਹਰ ਇੱਕ ਦਾ ਆਪਣੀ ਮਰਜ਼ੀ ਦਾ ਮਾਲਕ ਹੁੰਦਾ ਬੰਦਾ, ਕੋਈ ਜ਼ਿਆਦਾ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਆਹ ਦੇਖੋ, ਕਿਆ ਬਾਤ ਆ, ਇਹਨੂੰ ਕਹਿੰਦੇ ਨੇ, ਆਹ ਦੇਖਾ, ਆਹ ਨਜ਼ਾਰੇ ਲੈ ਰਿਹਾ ਨਾ, ਕੋਈ ਗੱਲਬਾਤ ਨਹੀਂ ਹੈਗੀ, ਇਹਨੂੰ ਕੋਈ ਦੁਨੀਆਦਾਰੀ ਦਾ ਕੁਝ ਲੈਣਾ ਦੇਣਾ ਨਹੀਂ ਹੈਗਾ, ਆਪਣੀ ਮਸਤੀ ਦੇ ਵਿੱਚ ਪਿਆ ਇਹ। ਜਦੋਂ ਇਹਨੂੰ ਖਾਣਾ ਆਪਾਂ ਦੇ ਦਾਂਗੇ ਤਾਂ ਖਾ ਲੂਗਾ, ਨਹੀਂ ਵਿਚਾਰਾ ਇਦਾਂ ਹੀ ਪਿਆ ਰਹੂ, ਹਨਾ। ਚਲੋ, ਜਿਹੜੀ ਆ ਉਹ ਰੋਟੀ ਆ ਉਹ ਬਣ ਰਹੀ ਆ, ਆਪਾਂ ਇਹਨਾਂ ਨੂੰ ਪਾ ਦਾਂਗੇ, ਹਨਾ। ਤੇ ਇਹ ਮਤਲਬ ਕਿ ਗੱਲਬਾਤ ਇਹ ਆ ਵੀ ਬਹੁਤ ਜ਼ਿਆਦਾ ਉਹ ਕਰਦੇ ਨੇ। ਉਹ ਪਈ ਵੀ ਹੈਗੀ ਆ ਖਿੰਡ ਖੁੰਡ ਗਈ ਹਨੇਰੀ ਦੇ ਨਾਲ, ਨਹੀਂ ਤਾਂ ਇਹਨਾਂ ਨੂੰ ਆ ਲੱਗਿਆ ਹੋਇਆ, ਇਹਨਾਂ ਦੇ ਲਈ ਬਰਤਨ ਲਾਇਆ ਹੋਇਆ, ਪਾਣੀ ਪੂਣੀ ਭਰ ਦਿੰਦੇ ਆ ਇਹਨਾਂ ਦੇ ਵਿੱਚ। ਇਹ ਚੀਜ਼ਾਂ ਨੇ ਦੋਸਤੋ, ਜਿੰਨਾ ਕੁਦਰਤ ਦੇ ਨਾਲ ਜੁੜੋਗੇ ਓਨਾ ਸਕੂਨ ਮਿਲ ਜਾਂਦਾ, ਓਨਾ ਵਧੀਆ ਲੱਗਦਾ ਆਪਾਂ ਨੂੰ। ਸੋ ਦੋਸਤੋ, ਆਪਾਂ ਕੁਦਰਤ ਨਾਲ ਪਿਆਰ ਕਰੀਏ ਤੇ ਇਹਦਾ ਆਨੰਦ ਮਾਣੀਏ ਦੋਸਤੋ। ਤੇ ਆਹ ਗੱਲਬਾਤ।